ਹਾਂਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਕੀ ਤੁਸੀਂ ਕਦੇ ਸੋਚਿਆ ਕਿ ਆਪਾਂ ਸਾਰੇ ਜਾਣੇ ਇਨਸਾਨ ਤਾਂ ਸੇਮ ਹੀ ਆ, ਪਰ ਕੁਛ ਨਾ ਕੁਛ ਗੱਲਾਂ ਆਪਾਂ ਸਾਰਿਆਂ ਦੇ ਵਿੱਚ ਹੁੰਦੀਆਂ ਨੇ ਜਿਹੜੀਆਂ ਕਿ ਆਪਾਂ ਨੂੰ ਇੱਕ ਦੂਜੇ ਤੋਂ ਅਲੱਗ ਬਣਾਉਂਦੀਆਂ ਨੇ? ਹਾਂਜੀ, ਆਪਾਂ ਗੱਲ ਕਰਨ ਜਾ ਰਹੇ ਹਾਂ Communication skill ਦੇ ਬਾਰੇ, ਜਿਹਦੇ ਵਿੱਚ ਅੱਜ ਆਪਾਂ ਡਿਸਕਸ ਕਰਾਂਗੇ ਕਿ ਕਿਹੜੀਆਂ ਉਹ ਚੀਜ਼ਾਂ ਨੇ ਜਿਹੜੀਆਂ ਤੁਹਾਨੂੰ ਦੂਜਿਆਂ ਨਾਲੋਂ ਵੱਖ ਬਣਾ ਸਕਦੀਆਂ ਨੇ।
ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜਿਨ੍ਹਾਂ ਨੇ ਨਹੀਂ ਕੀਤਾ। ਤੇ ਇੱਕ ਭਰਾ ਦਾ ਮੈਸੇਜ ਸੀਗਾ, ਇੱਕ ਵਾਰ ਅੱਗੇ ਵੀ ਇੱਕ ਦਿਨ ਕੀਤਾ ਸੀ ਕਿ ਤੁਸੀਂ ਕੈਨੇਡਾ ਦੇ ਵੈਦਰ ਨੂੰ ਲੈ ਕੇ ਜਾਂ ਇੱਥੋਂ ਦੇ ਜਾਨਵਰ ਨੇ, ਮਿੱਟੀ, ਉਹ ਸਾਰੀਆਂ ਤੇ ਵੀਡੀਓ ਬਣਾਓ, ਤਾਂ ਉਹ ਵੀਡੀਓ ਜਲਦੀ ਮੈਂ ਜ਼ਰੂਰ ਬਣਾਉਂਗੀ। ਮੈਨੂੰ ਇਹ ਸੀ ਕਿ ਇੱਕ ਵਾਰੀ ਆ ਜਾਣ, ਸੋ ਜੇ ਹੋ ਸਕੇ ਤਾਂ ਵੀ ਬਾਹਰ ਜਾ ਕੇ ਜੇ ਜਾਣ ਦਾ ਕਿਤੇ ਮੌਕਾ ਮਿਲਿਆ ਤਾਂ ਜ਼ਰੂਰ ਬਣਾਵਾਂਗੇ। ਹਜੇ ਥੋੜ੍ਹਾ ਜਿਹਾ ਨਹੀਂ ਟਾਈਮ ਲੱਗਿਆ, ਇਹ ਵਾਲੀ ਵੀਡੀਓ ਤਾਂ ਮੈਂ ਪਹਿਲਾਂ ਹੀ ਬਣਾਈ ਹੋਈ ਸੀਗੀ ਜਿਹੜੀ ਤੁਸੀਂ ਹੁਣ ਦੇਖ ਰਹੇ ਹੋ। ਸੋ ਜੁੜੇ ਰਹੋ ਚੈਨਲ ਦੇ ਨਾਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜਿਨ੍ਹਾਂ ਨੇ ਨਹੀਂ ਕੀਤਾ, ਜਿਹੜੇ ਪਹਿਲੀ ਵਾਰੀ ਆਪਣੇ ਚੈਨਲ ਤੇ ਆਏ ਹੋ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੀ ਵੀਡੀਓਜ਼ ਨੂੰ ਕੰਟੀਨਿਊਸਲੀ ਜਿਹੜੇ ਜਿਹੜੇ ਸਬਸਕ੍ਰਾਈਬਰ ਆਪਣੇ ਜਿਹੜੇ ਜਿਹੜੇ ਭੈਣ ਭਰਾ ਦੇਖ ਰਹੇ ਹੋ, ਬਹੁਤ ਬਹੁਤ ਧੰਨਵਾਦ ਤੁਹਾਡਾ।
ਜਿਵੇਂ ਕਿ ਸਿਆਣਿਆਂ ਦੀ ਕਹਾਵਤ ਆ ਕਿ ਜ਼ੁਬਾਨ ਦੇ ਵਿੱਚ ਹੱਡੀ ਨਹੀਂ ਹੁੰਦੀ ਪਰ ਹੱਡੀਆਂ ਤੁੜਵਾ ਦਿੰਦੀ ਆ। ਅੱਜ ਆਪਾਂ ਉਸ ਟੌਪਿਕ ਦੇ ਉੱਤੇ ਗੱਲਬਾਤ ਕਰਨ ਜਾ ਰਹੇ ਹਾਂ। ਸਾਡੇ ਆਲੇ ਦੁਆਲੇ ਦੇ ਵਿੱਚ ਜਿਹੜੇ ਇਨਸਾਨਾਂ ਨੂੰ ਅਸੀਂ ਵਿਚਰਦੇ ਹਾਂ, ਜਿਹੜੇ ਇਨਸਾਨ ਤੁਹਾਡੀ ਲਾਈਫ ਦੇ ਵਿੱਚ ਆਉਂਦੇ ਆ, ਕੀ ਤੁਸੀਂ ਕਦੇ ਸੋਚਿਆ ਕਿ ਕਈ ਉਹਨਾਂ ਵਿੱਚੋਂ ਸਾਡੇ ਮਨ ਦੇ ਬੜੇ ਨੇੜੇ ਹੋ ਜਾਂਦੇ, ਸਾਡੇ ਬੜੇ ਚਹੇਤੇ ਹੁੰਦੇ ਆ, ਅਤੇ ਕਈ ਐਵੇਂ ਦੇ ਹੁੰਦੇ ਆ ਜਿਨ੍ਹਾਂ ਨੂੰ ਬੁਲਾਉਣ ਨੂੰ ਸਾਡਾ ਬਿਲਕੁਲ ਮਨ ਨਹੀਂ ਕਰਦਾ, ਜਿਹੜੇ ਜਦੋਂ ਸਾਡੇ ਸਾਹਮਣੇ ਵੀ ਆ ਜਾਂਦੇ ਆ ਸਾਨੂੰ ਉਹਨਾਂ ਦੀ ਸ਼ਕਲ ਦੇਖ ਕੇ ਹੀ ਐਵੇਂ ਹੋ ਜਾਂਦਾ ਕਿ ਇਨਸਾਨ ਕੁਛ ਬੋਲੇ ਨਾ। ਇਹ ਸਾਰਾ ਕੁਛ ਤੁਹਾਡੀ ਬਾਡੀ ਲੈਂਗੁਏਜ ਦੇ ਉੱਤੇ ਡਿਪੈਂਡ ਕਰਦਾ, ਤੁਹਾਡੇ ਬਿਹੇਵੀਅਰ 'ਤੇ ਡਿਪੈਂਡ ਕਰਦਾ ਕਿ ਤੁਸੀਂ ਸਾਰੇ ਕਿਵੇਂ ਦੇ ਹੋ। ਕੋਈ ਵੀ ਇਨਸਾਨ ਤੁਹਾਡੀ ਸ਼ਕਲ ਦੇਖ ਕੇ ਤੁਹਾਨੂੰ ਇੰਨੀ ਛੇਤੀ ਜੱਜ ਨਹੀਂ ਕਰੂਗਾ। ਕਈ ਐਵੇਂ ਦੇ ਹੁੰਦੇ ਆ ਕਿ ਉਹ ਦੇਖਣ ਨੂੰ ਵੀ ਭਾਵੇਂ ਠੀਕ ਠਾਕ ਹੋਣ, ਪਰ ਉਹਨਾਂ ਦੀ ਬੋਲਬਾਣੀ ਇੰਨੀ ਕੁ ਜ਼ਿਆਦਾ ਮਿੱਠੀ ਹੁੰਦੀ ਹੈ ਕਿ ਉਹ ਬੰਦਾ ਤੁਹਾਡੇ ਦਿਲ ਦੇ ਵਿੱਚ ਖੁੱਭ ਜਾਂਦਾ ਅਤੇ ਉਹ ਬੰਦੇ ਦੇ ਕਹੇ ਹੋਏ ਇੱਕ ਇੱਕ ਬੋਲ ਤੁਹਾਡੇ ਦਿਲ ਦੇ ਵਿੱਚ ਉਤਰ ਜਾਂਦੇ ਆ। ਥੋੜ੍ਹੇ ਜਿਹੇ ਪੁਆਇੰਟ ਡਿਸਕਸ ਕਰਦੇ ਹਾਂ। ਸਭ ਤੋਂ ਪਹਿਲਾਂ ਹੈਗਾ ਗੁੱਡ ਲਿਸਨਰ ਬਣੋ। ਹੁਣ ਗੁੱਡ ਲਿਸਨਰ ਮੀਨਸ ਕਿ ਬਹੁਤ ਸਾਰੇ ਲੋਕ ਮੈਂ ਦੇਖਿਆ ਉਹਨਾਂ ਨੂੰ ਬੜੀ ਆਦਤ ਹੁੰਦੀ ਹੈ ਕਿ ਆਪਾਂ ਪੂਰੀ ਗੱਲ ਸੁਣਦੇ ਨਹੀਂ, ਆਪਾਂ ਆਪਣੀ ਗੱਲ ਪਹਿਲਾਂ ਹੀ ਵਿੱਚੋਂ ਟੋਕ ਕੇ ਕਰਨ ਲੱਗ ਜਾਂਦੇ ਹਾਂ, ਜੋ ਕਿ ਬਹੁਤ ਹੀ ਜ਼ਿਆਦਾ ਬੁਰੀ ਆਦਤ ਆ। ਕੋਈ ਵੀ ਨਹੀਂ ਪਸੰਦ ਕਰਦਾ ਕਿ ਤੁਸੀਂ ਜਦੋਂ ਬੋਲ ਰਹੇ ਹੋ ਕਿ ਕੋਈ ਸਾਹਮਣੇ ਵਾਲਾ ਤੁਹਾਡੀ ਗੱਲ ਕੱਟ ਦੇ। ਇਹਦੇ ਨਾਲ ਕੀ ਹੈ ਮੈਂ ਕਿ ਆਪਾਂ ਜਿਹੜਾ ਬੰਦਾ ਬੋਲ ਰਿਹਾ, ਜਿਹੜਾ ਇਨਸਾਨ, ਆਪਾਂ ਉਹਨੂੰ ਡਿਸਰਿਸਪੈਕਟ ਕਰ ਰਹੇ ਹਾਂ, ਕਿਉਂਕਿ ਆਪਾਂ ਉਹਦੀ ਗੱਲ ਪੂਰੀ ਸੁਣੀ ਨਹੀਂ, ਆਪਾਂ ਆਪਣਾ ਹੀ ਵਿੱਚ ਬੋਲਣ ਲੱਗ ਜਾਂਦੇ ਹਾਂ। That means ਕਿ ਆਪਾਂ ਆਪਣੇ ਆਪ ਨੂੰ ਬਹੁਤ ਜ਼ਿਆਦਾ ਪ੍ਰਿਓਰਿਟੀ ਦੇ ਰਹੇ ਹਾਂ, ਇੰਪੋਰਟੈਂਸ ਦੇ ਰਹੇ ਹਾਂ, ਅਤੇ ਆਪਾਂ ਉਹ ਸਾਹਮਣੇ ਵਾਲੇ ਨੂੰ ਇਹ ਸ਼ੋਅ ਕਰ ਰਹੇ ਹਾਂ ਵੀ ਤੇਰੀਆਂ ਗੱਲਾਂ ਦੇ ਵਿੱਚ ਕੋਈ ਦਮ ਨਹੀਂ, ਜਾਂ ਤੇਰਾ ਬੋਲਣਾ ਨਾ ਬੋਲਣਾ ਕੋਈ ਮੈਟਰ ਹੀ ਨਹੀਂ ਕਰਦਾ, ਜਾਂ ਮੈਨੂੰ ਕੋਈ ਪਰਵਾਹ ਹੀ ਨਹੀਂ ਤੇਰੀ। ਇਸ ਤਰ੍ਹਾਂ ਕਰਨ ਨਾਲ ਅਸੀਂ ਆਪਣੀ ਕੋਈ ਟੌਰ ਨਹੀਂ ਬਣਾ ਰਹੇ, ਸਗੋਂ ਅਸੀਂ ਸਾਹਮਣੇ ਵਾਲੇ ਦੀ ਨਜ਼ਰ ਦੇ ਵਿੱਚ ਆਪਣੇ ਆਪ ਨੂੰ ਨੀਵਾਂ ਕਰ ਰਹੇ ਹਾਂ। ਉਹ ਤੁਹਾਡੀ ਕਦੇ ਵੀ ਰਿਸਪੈਕਟ ਨਹੀਂ ਕਰੂਗਾ। ਸੋ ਇਸ ਤਰ੍ਹਾਂ ਕਰਨ ਨਾਲ ਅਸੀਂ ਉਹਨਾਂ ਦੇ ਮਨ 'ਚੋਂ ਲਹਿ ਜਾਂਦੇ ਹਾਂ। ਇਸ ਦੇ ਉਲਟ ਕਿ ਜੇ ਤੁਸੀਂ ਇੱਕ ਗੁੱਡ ਲਿਸਨਰ ਦੀ ਤਰ੍ਹਾਂ ਉਹਨਾਂ ਦੀ ਪੂਰੀ ਗੱਲ ਨੂੰ ਪਹਿਲਾਂ ਕੰਪਲੀਟ ਹੋਣ ਦਿਓ ਕਿ ਬੰਦਾ ਕੀ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ। ਇਨਸਾਨ ਨੂੰ ਇਹ ਲੱਗੇ ਕਿ ਮੇਰੀ ਗੱਲ ਪ੍ਰੋਪਰ ਸਮਝ, ਸਾਹਮਣੇ ਵਾਲਾ ਮੇਰੀ ਗੱਲ ਪ੍ਰੋਪਰ ਸੁਣ ਰਿਹਾ, ਤਾਂ ਹੀ ਤਾਂ ਉਹ ਆਪਣੀ ਗੱਲਾਂ ਤੁਹਾਡੇ ਅੱਗੇ ਰੱਖ ਪਾਊਗਾ। ਜੇ ਉਹਨੂੰ ਲੱਗੂਗਾ ਕਿ ਇਹ ਮੇਰੀ ਗੱਲ 'ਚ ਕੋਈ ਇੰਟਰਸਟ ਨਹੀਂ ਦਿਖਾ ਰਿਹਾ, ਤੁਸੀਂ ਇੱਧਰ ਉੱਧਰ ਦੇਖੀ ਜਾ ਰਹੇ ਹੋ, ਜਾਂ ਤੁਸੀਂ ਉਹਨਾਂ ਦੀਆਂ ਗੱਲਾਂ ਕੱਟ ਰਹੇ ਹੋ ਵਿਚਾਲੇ, ਅਗਲੀ ਵਾਰ ਨਾ ਤਾਂ ਉਹ ਤੁਹਾਡੇ ਨਾਲ ਕੋਈ ਗੱਲ ਡਿਸਕਸ ਕਰੂਗਾ ਅਤੇ ਨਾ ਹੀ ਉਹ ਤੁਹਾਨੂੰ ਚੰਗਾ ਸਮਝੂਗਾ। ਕਈ ਐਵੇਂ ਦੇ ਹੁੰਦੇ ਆ ਕਿ ਸਾਨੂੰ ਕੋਈ ਮੈਟਰ ਨਹੀਂ ਕਰਦਾ, ਚਾਹੇ ਅਸੀਂ ਉਹਨਾਂ ਦੀ ਲਾਈਫ ਦੇ ਬਾਰੇ ਕੁਛ ਵੀ ਨਹੀਂ ਜਾਣਦੇ, ਚਾਹੇ ਸਾਨੂੰ ਉਹਨਾਂ ਦੀ ਗੱਲਾਂ 'ਚ ਇੰਟਰਸਟ ਵੀ ਨਹੀਂ ਹੈਗਾ, ਫਿਰ ਵੀ ਅਸੀਂ ਉਹਨਾਂ ਦੀ ਗੱਲਾਂ ਨੂੰ ਧਿਆਨ ਨਾਲ ਸੁਣਦੇ ਹਾਂ ਅਤੇ ਉਹਦੇ ਨਾਲ ਕੀ ਹੁੰਦਾ, ਸਾਹਮਣੇ ਵਾਲੇ ਦਾ ਵੀ ਬੋਝ ਹਲਕਾ ਹੋ ਜਾਂਦਾ ਅਤੇ ਤੁਹਾਡੇ ਪ੍ਰਤੀ ਉਹਨਾਂ ਦੀ ਜਿਹੜੀ ਹੈਗੀ ਰਿਸਪੈਕਟ ਆ, ਉਹ ਵੀ ਹੋਰ ਜ਼ਿਆਦਾ ਦੁੱਗਣੀ ਹੋ ਜਾਂਦੀ ਹੈ। ਅਤੇ ਦੂਜਾ ਪੁਆਇੰਟ, ਕਦੇ ਵੀ ਕਿਸੇ ਨੂੰ ਨੀਚਾ ਨਾ ਦਿਖਾਓ। ਕਦੇ ਵੀ ਕਿਸੇ ਨੂੰ ਗੱਲਾਂ ਬਾਤਾਂ ਦੇ ਵਿੱਚ ਇਹ ਸ਼ੋਅ ਕਰਨ ਦੀ ਕੋਸ਼ਿਸ਼ ਨਾ ਕਰੋ ਕਿ ਤੇਰੇ ਕੋਲ ਇਹ ਨਹੀਂ ਹੈਗਾ ਜਾਂ ਤੇਰੇ ਕੋਲ ਇਹ ਹੈਗਾ ਜਾਂ ਅਸੀਂ ਬਹੁਤ ਵੱਡੇ ਹਾਂ ਤੇਰੇ ਤੋਂ, ਜਦੋਂ ਤੱਕ ਕਿ ਅਗਲਾ ਆਪਣੇ ਤੋਂ ਕੋਈ ਸਲਾਹ ਨਹੀਂ ਲੈਂਦਾ, ਜਦ ਤੱਕ ਆਪਣੇ ਤੋਂ ਕੋਈ ਪੁੱਛਦਾ ਨਹੀਂ। ਇਹ ਜਿਹੜਾ ਪੁਆਇੰਟ ਆ, ਇਹ ਜਿਹੜਾ ਗੁਣ ਆ ਨਾ, ਇਹ ਮੈਂ ਆਪਣੀ ਬੌਸ ਤੋਂ, ਜਿੱਥੇ ਕਿ ਆਪਾਂ ਪਹਿਲੀ ਵੀਡੀਓ ਦੇ ਵਿੱਚ ਵੀ ਮੈਂ ਤੁਹਾਨੂੰ ਕਿਹਾ ਸੀਗਾ ਕਿ ਮੈਂ ਉਸ ਲੇਡੀ ਤੋਂ ਬਹੁਤ ਜ਼ਿਆਦਾ ਇੰਸਪਾਇਰ ਹਾਂ, ਬਹੁਤ ਜ਼ਿਆਦਾ ਗੱਲਾਂ ਮੈਂ ਉਹਨਾਂ ਤੋਂ ਸਿੱਖੀਆਂ, ਬਹੁਤ ਜ਼ਿਆਦਾ ਵਧੀਆ ਵਧੀਆ ਗੱਲਾਂ ਸਿੱਖੀਆਂ। ਉਹਨਾਂ ਦੀ ਹਮੇਸ਼ਾ ਆਦਤ ਹੁੰਦੀ ਹੈ, ਮੈਂ ਅੱਜ ਤੱਕ ਉਹਨਾਂ ਨੂੰ ਨਹੀਂ ਦੇਖਿਆ ਕਿ ਉਹਨਾਂ ਨੇ ਕਦੇ ਕਿਸੇ ਇਨਸਾਨ ਨੂੰ ਨੀਵਾਂ ਦਿਖਾਇਆ ਹੋਵੇ। ਉਹਨੂੰ ਚਾਹੇ ਗੱਲਾਂ ਦਾ ਪਤਾ ਵੀ ਲੱਗ ਜੇ, ਈਵਨ ਕਿ ਗਲਤੀ ਵੀ, ਕਦੇ ਵੀ ਕੋਈ ਵੀ ਗੱਲ ਹੋਵੇ, ਈਵਨ ਕਿ ਜੇ ਕਿਸੇ ਦੀ ਗਲਤੀ ਵੀ, ਉਹਨੂੰ ਕਦੇ ਕਿਸੇ ਦੇ ਮੂੰਹ 'ਤੇ ਨਾ ਕਹੋ, ਅਗਰ ਚਾਰ ਬੰਦੇ ਖੜ੍ਹੇ ਆ ਤਾਂ। ਕਈ ਵਾਰ ਸਾਨੂੰ ਲੱਗਦਾ ਹੁੰਦਾ ਕਿ ਅਸੀਂ ਬਹੁਤ ਮਹਾਨ ਬਣ ਜਾਂਗੇ ਇਸ ਤਰ੍ਹਾਂ ਕਰਨ ਨਾਲ, ਪਰ ਸਾਹਮਣੇ ਵਾਲੇ ਨੂੰ ਬਹੁਤ ਹੀ ਜ਼ਿਆਦਾ ਬੇਇੱਜ਼ਤੀ ਮਹਿਸੂਸ ਹੁੰਦੀ ਹੈ। ਇਸ ਦੇ ਉਲਟ ਕਿ ਉਸਨੂੰ ਤੁਸੀਂ ਇਕੱਲੇ ਜਾਣੇ ਨੂੰ ਸਮਝਾ ਦਿਓ, ਇਕੱਲੇ ਜਾਣੇ ਨੂੰ ਸਮਝਾ ਦਿਓ, ਪਰ ਉਸ ਤੋਂ ਵੀ ਪਹਿਲਾਂ ਸਾਨੂੰ ਉਹਦੇ ਸੁਭਾਅ ਦਾ ਪਤਾ ਹੋਣਾ ਚਾਹੀਦਾ, ਚਾਹੇ ਉਹ ਤੁਹਾਡਾ ਕੋਈ ਦੋਸਤ ਆ ਜਾਂ ਕੋਈ ਵੀ ਆ। ਅਗਰ ਤੁਹਾਨੂੰ ਲੱਗਦਾ ਕਿ ਇਹ ਇਨਸਾਨ ਨੂੰ ਪਸੰਦ ਨਹੀਂ ਆ ਕਿ ਤੁਸੀਂ ਕਿਸੇ ਦੇ ਸਾਹਮਣੇ ਉਹਨੂੰ ਕੁਛ ਕਹੋ, ਕਿਉਂਕਿ ਅਸੀਂ ਕਦੇ ਵੀ ਇੰਨੇ ਮਹਾਨ ਤਾਂ ਹੋ ਨਹੀਂ ਸਕਦੇ ਕਿ ਹਾਂ ਸਾਰਾ ਕੁਛ ਸਾਨੂੰ ਹੀ ਪਤਾ, ਜਾਂ ਮੈਂ ਕਿਸੇ ਸਾਹਮਣੇ ਵਾਲੇ ਨੂੰ ਬਿਨਾਂ ਪੁੱਛੇ ਚਾਰ ਬੰਦਿਆਂ 'ਚ ਖੜ੍ਹ ਕੇ ਗਿਆਨ ਦੇਵਾਂ ਅਤੇ ਮੈਨੂੰ ਲੱਗੇ ਕਿ ਹਾਂਜੀ ਮੈਂ ਬਹੁਤ ਸਹੀ ਕਰ ਲਿਆ, ਸਾਹਮਣੇ ਵਾਲਾ ਗਲਤ ਆ। ਇਸ ਤਰ੍ਹਾਂ ਕਰਨ ਨਾਲ ਅਸੀਂ ਆਪਣੀ ਕਦਰ ਹੋਰ ਵੀ ਜ਼ਿਆਦਾ ਘਟਾ ਲੈਂਦੇ ਹਾਂ। ਜੇ ਕੋਸ਼ਿਸ਼ ਕਰੋ ਕਿ ਜੇ ਤੁਹਾਨੂੰ ਲੱਗਦਾ ਹੈ ਕਿ ਹਾਂ ਇੱਥੇ ਕੁਛ ਗਲਤ ਕਿਹਾ ਗਿਆ ਜਾਂ ਕੁਛ ਵੀ ਆ, ਉਹਨੂੰ ਇਕੱਲੇ ਨੂੰ ਸਮਝਾਉਣ ਦੀ ਕੋਸ਼ਿਸ਼ ਕਰੋ, ਨਾ ਕਿ ਸਾਰੇ ਜਾਣਿਆਂ ਦੇ ਵਿੱਚ। ਇਹਦੇ ਨਾਲ ਬੜੀ ਹੀ ਕਈ ਵਾਰੀ ਅਗਲਾ ਸ਼ਰਮ ਮਹਿਸੂਸ ਕਰਦਾ। ਅਤੇ ਤੀਜਾ ਜਿਹੜਾ ਮੋਸਟ ਇੰਪੋਰਟੈਂਟ ਆ, ਜਿਹੜਾ ਘੁੰਮ ਘੁਮਾ ਕੇ ਕਵਰ ਅਪ ਹੋ ਹੀ ਜਾਂਦਾ, ਉਹ ਹੈਗਾ ਕਿ ਆਪਣੇ ਗੁੱਸੇ 'ਤੇ ਕੰਟਰੋਲ ਕਰਨਾ ਸਿੱਖੋ ਅਤੇ ਕਦੇ ਵੀ ਆਪਣੀ ਇਹ ਆਦਤ ਨਾ ਬਣਾਓ ਕਿ ਗੁੱਸੇ ਦੇ ਵਿੱਚ ਕਿਸੇ ਨੂੰ ਕੋਈ ਵੀ ਐਵੇਂ ਦੇ ਸ਼ਬਦ ਕਹਿ ਦਿਓ ਜਿਹੜੇ ਬਾਅਦ ਦੇ ਵਿੱਚ ਤੁਸੀਂ ਬੈਕ ਟੂ ਨੋਰਮਲ ਹੋ ਜਾਓ ਥੋੜ੍ਹੇ ਟਾਈਮ ਬਾਅਦ, ਅਤੇ ਤੁਹਾਨੂੰ ਕਈਆਂ ਨੂੰ ਤਾਂ ਯਾਦ ਤੱਕ ਵੀ ਨਹੀਂ ਰਹਿੰਦਾ ਹੁੰਦਾ ਕਿ ਅੱਛਾ ਮੈਂ ਗੁੱਸੇ ਦੇ ਵਿੱਚ ਇਹ ਬੋਲਤਾ, ਅਤੇ ਉਹ ਬਾਅਦ ਦੇ ਵਿੱਚ ਮੰਨਦੇ ਵੀ ਨਹੀਂ ਹੁੰਦੇ। ਪਰ ਤੁਹਾਨੂੰ ਨਹੀਂ ਪਤਾ ਹੁੰਦਾ ਕਿ ਜਿਹਨੂੰ ਆਪਾਂ ਇਹੋ ਜਿਹੇ ਸ਼ਬਦ ਕਹੇ ਆ, ਉਹਦੇ ਉਹ ਗੱਲ ਦਿਲ 'ਤੇ ਲੱਗ ਜਾਵੇ ਅਤੇ ਉਹਨੂੰ ਉਹ ਗੱਲ ਕਿੰਨੀ ਕੁ ਜ਼ਿਆਦਾ ਚੋਟ ਪਹੁੰਚਾ ਸਕਦੀ ਹੈ। ਇਹਦੇ ਵਿੱਚ ਪੜ੍ਹੇ ਲਿਖਿਆਂ ਜਾਂ ਅਨਪੜ੍ਹਾਂ ਵਾਲੀ ਕੋਈ ਗੱਲ ਨਹੀਂ ਆ, ਇਹ ਬਾਡੀ ਲੈਂਗੁਏਜ ਹੁੰਦੀ ਹੈ, ਇਹਨੂੰ ਹਰ ਕੋਈ ਉਮਰ ਦਾ ਹਰ ਕੋਈ ਇਨਸਾਨ ਜਦੋਂ ਚਾਹੇ ਸਿੱਖ ਸਕਦਾ, ਤੁਹਾਡਾ ਪਲੱਸ ਪੁਆਇੰਟ ਹੀ ਆ। ਕਈ ਤੁਸੀਂ ਦੇਖਿਆ ਹੋਊਗਾ ਆਪਾਂ ਕਹਿ ਦਿੰਦੇ ਹਾਂ ਉਹ ਫਲਾਨਾ ਪੜ੍ਹੇ ਲਿਖਿਆ ਵਾਂਗੂ ਬੋਲਦਾ, ਇਹਦੇ ਵਿੱਚ ਪੜ੍ਹੇ ਲਿਖਿਆਂ ਵਾਲੀ ਤਾਂ ਕੋਈ ਗੱਲ ਨਹੀਂ ਆ, ਇਹ ਤਾਂ ਇੱਕ ਬਾਡੀ ਲੈਂਗੁਏਜ ਆ, ਇਹਨੂੰ ਤਾਂ ਹਰ ਇੱਕ ਨੂੰ ਹੀ ਸਿੱਖਣਾ ਚਾਹੀਦਾ ਆਪਾਂ ਨੂੰ। ਜੇ ਆਪਾਂ ਚਾਹੁੰਦੇ ਹਾਂ ਕਿ ਇਹ ਗੱਲ 'ਤੇ ਤਾਂ ਮੈਂ ਬਿਲਕੁਲ ਬਲੀਵ ਨਹੀਂ ਕਰਦੀ ਕਿ ਹਾਂ ਆਪਾਂ ਚੰਗੇ ਬਣ ਜਾਂਗੇ ਸਾਰਿਆਂ ਦੀ ਨਜ਼ਰ 'ਚ, ਕਿਉਂਕਿ ਜਿਹਨੇ ਤੁਹਾਨੂੰ ਨਹੀਂ ਪਸੰਦ ਕਰਨਾ ਉਹਨੇ ਨਹੀਂ ਕਰਨਾ, ਬਟ ਮੈਜੋਰਿਟੀ ਲੋਕਾਂ ਦੇ ਵਿੱਚ ਆਪਾਂ ਨੂੰ ਵਧੀਆ ਹੀ ਸਮਝਿਆ ਜਾਊਗਾ, ਵਧੀਆ ਹੀ ਕਿਹਾ ਜਾਊਗਾ, ਕਿਉਂਕਿ ਸਭ ਤੋਂ ਪਹਿਲਾਂ ਸਾਨੂੰ ਖੁਦ ਦੇ ਵਿੱਚ ਕੋਨਫੀਡੈਂਸ ਆ ਜਾਊਗਾ ਕਿ ਹਾਂ ਮੈਂ ਕੁਛ ਗਲਤ ਨਹੀਂ ਬੋਲਿਆ ਜਾਂ ਮੈਨੂੰ ਪ੍ਰੋਪਰ ਮੈਨਰਸ ਹੈਗੇ ਆ।
ਕਦੇ ਵੀ ਕੋਈ ਐਵੇਂ ਦੇ ਸ਼ਬਦ ਨਾ ਕਿਸੇ ਨੂੰ ਕਹੋ ਜਿਹਦੇ ਨਾਲ ਸਾਹਮਣੇ ਵਾਲੇ ਨੂੰ ਬਹੁਤ ਹੀ ਜ਼ਿਆਦਾ ਦੁੱਖ ਲੱਗ ਜੇ ਅਤੇ ਤੁਸੀਂ ਉਹਦੇ ਵਿੱਚ ਤੁਹਾਡੇ ਪ੍ਰਤੀ ਉਹ ਇਹ ਸਮਝੇ ਕਿ ਬੰਦੇ ਨੂੰ ਬਹੁਤ ਜ਼ਿਆਦਾ ਘਮੰਡ ਆ, ਬਹੁਤ ਜ਼ਿਆਦਾ ਗੁਮਾਨ ਆ। ਕਈ ਵਾਰ ਆਪਾਂ ਕਹਿ ਦਿੰਦੇ ਹਾਂ ਨਾ ਕਿ ਵੀ ਪਤਾ ਨਹੀਂ ਆਪਣੇ ਆਪ ਨੂੰ ਕੀ ਸਮਝਦਾ ਇਹ ਇਨਸਾਨ। ਤੋ ਇਸ ਤਰ੍ਹਾਂ ਕਰਨ ਨਾਲ ਅਸੀਂ ਆਪਣੀ ਕਦਰ ਘਟਾ ਰਹੇ ਹੁੰਦੇ ਹਾਂ, ਨਾ ਕਿ ਅਸੀਂ ਵਧਾ ਰਹੇ ਹੁੰਦੇ ਹਾਂ ਆਪਣੀ ਕਦਰ। ਅੱਜ ਦੇ ਸਮੇਂ ਕੋਈ ਵੀ ਨਹੀਂ ਚਾਹੁੰਦਾ ਕਿ ਤੁਸੀਂ ਬਿਨਾਂ ਪੁੱਛੇ ਉਸ ਨੂੰ ਸਲਾਹ ਦਿਓ ਜਾਂ ਉਹਦੇ ਪਰਸਨਲ ਮੈਟਰ ਦੇ ਵਿੱਚ ਆਪਾਂ ਬਹੁਤ ਹੀ ਜ਼ਿਆਦਾ ਦਖਲ ਅੰਦਾਜ਼ੀ ਦੇਈਏ। ਜਦੋਂ ਤੱਕ ਕੋਈ ਸਾਨੂੰ ਕੁਛ ਨਹੀਂ ਪੁੱਛਦਾ, ਸਾਡੇ ਨਾਲ ਕੋਈ ਗੱਲਾਂ ਨਹੀਂ ਸਾਂਝੀਆਂ ਕਰਦਾ, ਜਦੋਂ ਹੀ ਆਪਾਂ ਕਿਸੇ ਵੀ ਮਾਹੌਲ ਦੇ ਵਿੱਚ ਹੁੰਦੇ ਹਾਂ ਤਾਂ ਅਵੋਇਡ ਕਰਿਆ ਕਰੋ ਕਿ ਅਗਲੇ ਦੀ ਪਰਸਨਲ ਮੈਟਰ ਦੇ ਵਿੱਚ ਨਾ ਬੋਲਿਆ ਜਾਵੇ। ਅਤੇ ਜਦੋਂ ਵੀ ਕੋਈ ਤੁਹਾਨੂੰ ਕੁਛ ਦੱਸਦਾ ਤਾਂ ਉਹਨੂੰ ਇਸ ਤਰ੍ਹਾਂ ਸੋਚੋ, ਇਸ ਤਰ੍ਹਾਂ ਸੁਣੋ ਕਿ ਹਾਂ, ਉਹ ਗੱਲ ਜਿਵੇਂ ਕਿ ਤੁਹਾਡੀ ਆਪਣੀ ਲਾਈਫ ਦੇ ਵਿੱਚ ਵੀ ਹੋਈ ਹੋਵੇ। ਕਦੇ ਵੀ ਕਿਸੇ ਦੀ ਫੀਲਿੰਗਸ ਦਾ, ਕਦੇ ਵੀ ਕਿਸੇ ਦੀ ਭਾਵਨਾਵਾਂ ਦਾ ਮਜ਼ਾਕ ਨਹੀਂ ਉਡਾਉਣਾ ਚਾਹੀਦਾ। ਜੇ ਤੁਸੀਂ ਚਾਹੁੰਦੇ ਹੋ ਕਿ ਬੰਦਾ ਤੁਹਾਡੀ ਰਿਸਪੈਕਟ ਕਰੇ ਜਾਂ ਅੱਗੇ ਵਾਸਤੇ ਵੀ ਤੁਹਾਡੇ ਨਾਲ ਕੋਈ ਗੱਲ ਸਾਂਝੀ ਕਰੇ, ਤਾਂ ਮੈਨੂੰ ਲੱਗਦਾ ਇਹ ਗੱਲਾਂ ਬਹੁਤ ਜ਼ਰੂਰੀ ਨੇ ਜਿਹੜੀਆਂ ਕਿ ਸਾਨੂੰ ਆਪਣੀ ਲਾਈਫ ਦੇ ਵਿੱਚ ਜ਼ਰੂਰ ਹੀ ਅਪਣਾਉਣੀਆਂ ਚਾਹੀਦੀਆਂ ਨੇ, ਕਿਉਂਕਿ ਅਜਿਹਾ ਕਰਨ ਨਾਲ ਅਸੀਂ ਸਾਰਿਆਂ ਦੇ ਤਾਂ ਨਹੀਂ ਬਟ ਕਾਫੀ ਹੱਦ ਤੱਕ ਲੋਕਾਂ ਦੇ ਦਿਲ ਦੇ ਵਿੱਚ ਤੁਸੀਂ ਆਪਣੀ ਜਗ੍ਹਾ ਜ਼ਰੂਰ ਬਣਾ ਸਕਦੇ ਹੋ, ਕਿਉਂਕਿ ਹਰ ਇੱਕ ਇਨਸਾਨ ਦੀ ਬੋਲਬਾਣੀ ਦਾ ਹੀ ਫਰਕ ਹੁੰਦਾ। ਉਹ ਇਨਸਾਨ ਤਾਂ ਸਾਰੇ ਸੇਮ ਹੀ ਨੇ, ਸਾਰਿਆਂ ਦੀ ਸੋਚਣ ਸ਼ਕਤੀ ਉਹੀ ਹੈ, ਸਾਰਿਆਂ ਦਾ ਬੋਲਣ ਦਾ ਤਰੀਕਾ, ਕਿਹੜੇ ਵੇਲੇ ਕਿਹੜੀ ਗੱਲ ਕਰਨੀ ਆ। ਕਈ ਮੈਂ ਦੇਖਿਆ ਬੜੇ ਹੀ ਅਜੀਬ ਹੁੰਦੇ ਆ, ਉਹਨਾਂ ਨੂੰ ਪਤਾ ਤੱਕ ਨਹੀਂ ਲੱਗਦਾ ਹੁੰਦਾ ਵੀ ਅਸੀਂ ਕਿੱਥੇ ਕਿਹੜੀ ਗੱਲ ਕਹਿ ਦੇਣੀ ਆ ਅਤੇ ਸਾਹਮਣੇ ਵਾਲੇ ਨੂੰ ਉਹ ਗੱਲ ਦਾ ਕਿੰਨਾ ਕੁ ਜ਼ਿਆਦਾ ਬੁਰਾ ਲੱਗ ਜੇ। ਅਤੇ ਕਈ ਕਹਿ ਦਿੰਦੇ ਆ ਕਿ ਮੇਰੀ ਤਾਂ ਇਹ ਆਦਤ ਆ, ਮੈਂ ਤਾਂ ਮੂੰਹ 'ਤੇ ਗੱਲ ਕਹਿ ਦਿੰਦਾ, ਮੈਨੂੰ ਪਤਾ ਨਹੀਂ ਲੱਗਦਾ ਜਾਂ ਮੈਂ ਤਾਂ ਐਵੇਂ ਹੀ ਕਰਦਾ। ਸੋ ਇਸ ਤਰ੍ਹਾਂ ਦੀਆਂ ਗੱਲਾਂ ਕਰਨ ਦੇ ਨਾਲ ਕਈ ਵਾਰ ਆਪਾਂ ਜ਼ਿਆਦਾ ਕੋਰੇ ਹੋ ਜਾਂਦੇ ਹਾਂ, ਉਹਦੇ ਨਾਲ ਸਿਰਫ ਸਾਡਾ ਹੀ ਨੁਕਸਾਨ ਹੋਣਾ, ਕਿਉਂਕਿ ਅਸੀਂ ਕੋਈ ਵੀ ਇਨਸਾਨ ਆ, ਸਾਨੂੰ ਇੱਕ ਵਾਰੀ ਮੌਕਾ ਦਊ, ਦੋ ਵਾਰੀ ਦਊਗਾ, ਵਾਰ-ਵਾਰ ਤਾਂ ਕੋਈ ਇਨਸਾਨ ਨਹੀਂ ਮੌਕੇ ਦਿੰਦਾ ਹੁੰਦਾ ਕਿ ਜੇ ਅਸੀਂ ਉਹਦੀ ਇਨਸਲਟ ਕਰ ਰਹੇ ਹਾਂ ਜਾਂ ਉਹਨੂੰ ਨੀਚਾ ਦਿਖਾ ਰਹੇ ਹਾਂ ਤਾਂ ਉਹ ਸਾਨੂੰ ਵਾਰ-ਵਾਰ ਮੌਕੇ ਦਊਗਾ। ਕਈ ਵਾਰੀ ਅਸੀਂ ਅਨਨਸੈਸਰੀ ਹੀ ਬੋਲ ਜਾਂਦੇ ਹਾਂ ਜਿੱਥੇ ਕਿ ਸਾਨੂੰ ਲੋੜ ਵੀ ਨਹੀਂ ਹੁੰਦੀ। ਸੋ ਇਹਨਾਂ ਚੀਜ਼ਾਂ ਦੇ ਉੱਤੇ ਗੌਰ ਕਰਨ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਹੈ। ਕਈ ਸ਼ਬਦ ਐਵੇਂ ਦੇ ਹੁੰਦੇ ਜਿਹੜੇ ਮਾਫੀ ਦੇ ਨਾਲ ਵੀ ਨਹੀਂ ਵਾਪਸ ਆਉਂਦੇ। ਅਸੀਂ ਮਾਫੀਆਂ ਚਾਹੇ ਬਾਅਦ ਦੇ ਵਿੱਚ ਲੱਖ ਮੰਗੀ ਜਾਈਏ, ਪਰ ਜਿਹੜੇ ਇੱਕ ਵਾਰੀ ਸ਼ਬਦ ਨਿਕਲ ਗਏ ਮੂੰਹ ਦੇ ਵਿੱਚੋਂ, ਵਾਪਸ ਨਹੀਂ ਆਉਣੇ। ਸੋ ਪਹਿਲਾਂ ਹੀ ਆਪਣਾ ਜਿਹੜਾ ਮੰਨ ਕੇ ਚੱਲ, ਔਰ ਅੱਜ ਦਾ ਤਾਂ ਜੋ ਸਮਾਂ ਚੱਲ ਰਿਹਾ, ਮੈਨੂੰ ਲੱਗਦਾ ਸਾਨੂੰ ਵੈਸੇ ਹੀ ਥੋੜ੍ਹਾ ਘੱਟ ਹੀ ਬੋਲਣਾ ਚਾਹੀਦਾ, ਬੜਾ ਸੋਚ ਸਮਝ ਕੇ ਕਿ ਹਾਂ, ਜਿੱਥੇ ਸਾਨੂੰ ਲੱਗਦਾ ਕਿ ਇੱਥੇ ਸਰਨਾ ਨਹੀਂ ਜਾਂ ਕੁਛ ਵੀ ਕਹਿਣਾ ਤਾਂ ਬੜੀ ਸੋਚ ਸਮਝ ਕੇ, ਬੜੀ ਸੰਭਲ ਕੇ। ਹੁਣ ਉਹ ਜ਼ਮਾਨਾ ਨਹੀਂ ਰਹਿ ਗਿਆ ਜਿਵੇਂ ਪਹਿਲਾਂ ਹੁੰਦਾ ਸੀ, ਆਪਾਂ ਕਹਿੰਦੇ ਸੀਗੇ ਕਿ ਕੋਈ ਨਹੀਂ ਸੀ ਗੁੱਸਾ ਕਰਦਾ, ਜਿਹਨੂੰ ਜੋ ਮਰਜ਼ੀ ਕਹਿ ਦਿਉ। ਅੱਜ ਕੱਲ੍ਹ ਦਾ ਮਜ਼ਾਕ ਵੀ ਬੜਾ ਸੋਚ ਸਮਝ ਕੇ ਕਰਨਾ ਪੈਂਦਾ ਕਿ ਜੇ ਕਿਸੇ ਨੂੰ ਮਜ਼ਾਕ ਵੀ ਕਰ ਰਹੇ ਹੋ, ਉਹਦੇ 'ਚ ਵੀ ਇਹ ਹੁੰਦਾ ਕਿ ਪਤਾ ਨਹੀਂ ਬੰਦਾ ਮਜ਼ਾਕ ਨੂੰ ਸੀਰੀਅਸ ਹੀ ਨਾ ਲੈ ਜੇ ਕਿਤੇ, ਕਿ ਉਹਨੂੰ ਮਜ਼ਾਕ 'ਚ ਵੀ ਇਹ ਨਾ ਲੱਗੇ ਕਿ ਪਤਾ ਨਹੀਂ ਮੈਨੂੰ ਲਾ ਕੇ ਗੱਲ ਕਹੀ ਆ। ਅੱਜ ਕੱਲ੍ਹ ਬੜੇ ਸੈਂਸਟਿਵ ਲੋਕ ਹੋ ਗਏ ਆ, ਉਹਨਾਂ ਨੂੰ ਮਜ਼ਾਕ ਦਾ ਵੀ ਕਈ ਵਾਰੀ ਨਹੀਂ ਪਤਾ ਲੱਗਦਾ ਹੁੰਦਾ ਕਿ ਹਾਂ, ਬੜੇ ਸੀਰੀਅਸ ਹੋ ਜਾਂਦੇ ਆ। ਸੋ ਮੈਨੂੰ ਤਾਂ ਐਵੇਂ ਹੀ ਲੱਗਦਾ ਹੁੰਦਾ ਕਿ ਥੋੜ੍ਹਾ ਜਿਹਾ ਸਾਨੂੰ ਧਿਆਨ ਦੇ ਨਾਲ ਹੀ ਬੜਾ ਸੋਚ ਵਿਚਾਰ ਕੇ ਹੀ ਚੱਲਣਾ ਚਾਹੀਦਾ ਅੱਜ ਦੇ ਸਮੇਂ। ਬਾਕੀ ਤੁਹਾਡੀ ਕੀ ਰਾਏ ਹੈ ਇਸ ਬਾਰੇ ਜ਼ਰੂਰ ਦੱਸਿਓ ਕਮੈਂਟਸ ਦੇ ਵਿੱਚ।
ਕਿਉਂਕਿ ਸਾਡੇ ਵਿੱਚੋਂ ਕਈ ਐਵੇਂ ਦੇ ਹੁੰਦੇ ਜਿਹਨਾਂ ਨੇ ਜ਼ਿਆਦਾ ਉਮਰਾਂ ਹੰਢਾਈਆਂ ਹੁੰਦੀਆਂ ਨੇ, ਲਾਈਫ ਦੇ ਤਜਰਬੇ ਜ਼ਿਆਦਾ ਲਏ ਹੁੰਦੇ ਨੇ। ਸੋ ਉਹ ਵੀ ਆਪਣੇ ਤਜਰਬੇ ਜ਼ਰੂਰ ਸਾਂਝੇ ਕਰਿਆ ਕਰੋ। ਆਪਾਂ ਇੱਥੇ ਸਾਰੇ ਸਿੱਖਣ ਦੇ ਲਈ ਹੀ ਬੈਠੇ ਹਾਂ ਕਿ ਆਪਾਂ ਕੋਈ ਵੀ ਪਰਫੈਕਟ ਨਹੀਂ ਆ। ਬਸ ਜੋ ਜੋ ਆਪਣੀ ਲਾਈਫ ਦੇ ਵਿੱਚ ਹੁੰਦਾ ਜਾਂਦਾ ਤਜਰਬੇ, ਆਪਾਂ ਤੁਹਾਡੇ ਨਾਲ ਉਹ ਸਾਂਝੇ ਕਰਨ ਦੀ ਕੋਸ਼ਿਸ਼ ਕਰੀਦੀ ਆ, ਤਾਂ ਕਿ ਮੈਂ ਤੁਹਾਡੇ ਤੋਂ ਕੁਛ ਚੀਜ਼ਾਂ ਸਿੱਖ ਸਕਾਂ ਅਤੇ ਕੁਛ ਜੋ ਮੇਰੀ ਲਾਈਫ ਦੇ ਵਿੱਚ ਹੋਈਆਂ ਨੇ ਉਹ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਸਕਾਂ। ਕਿਉਂਕਿ ਮੈਂ ਇਹ ਮੰਨਦੀ ਹਾਂ ਕਿ ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ। ਸਿੱਖਣਾ ਇੱਕ ਕਲਾ ਔਰ ਇੱਕ ਬੜੀ ਵਧੀਆ ਕਲਾ, ਇਹਨੂੰ ਤੁਸੀਂ ਹਰ ਉਮਰ ਦਾ ਬੰਦਾ ਜਦੋਂ ਚਾਹੇ ਉਦੋਂ ਸਿੱਖ ਸਕਦੇ ਹੋ। ਬਸ ਇਹੀ ਹੈ ਕਿ ਮਾੜੀਆਂ ਚੀਜ਼ਾਂ ਆਪਣੀ ਲਾਈਫ ਦੇ ਵਿੱਚੋਂ ਕੱਢਣ ਦੀ ਕੋਸ਼ਿਸ਼ ਕਰੋ, ਚੰਗੀਆਂ ਚੀਜ਼ਾਂ ਅਪਣਾਉਣ ਦੀ ਕੋਸ਼ਿਸ਼ ਕਰੋ। ਇਹ ਮੈਟਰ ਹੀ ਨਹੀਂ ਕਰਦਾ ਕਿ ਤੁਹਾਡੀ ਕਿੰਨੀ ਉਮਰ ਆ ਜਾਂ ਤੁਸੀਂ ਕਿਹੜੇ ਮਾਹੌਲ ਤੋਂ ਆਉਂਦੇ ਹੋ, ਕੀ ਤੁਹਾਡਾ ਬੈਕਗਰਾਊਂਡ ਆ, ਸਾਰੀਆਂ ਚੀਜ਼ਾਂ ਕੋਈ ਮਾਇਨੇ ਨਹੀਂ ਰੱਖਦੀਆਂ। ਮਾਇਨੇ ਰੱਖਦਾ ਤਾਂ ਇੱਕ ਚੰਗੀ ਇਨਸਾਨੀਅਤ ਅਤੇ ਚੰਗਾ ਇਨਸਾਨ ਉਹ ਜ਼ਰੂਰ ਬਣਨਾ ਚਾਹੀਦਾ। ਜਿਹੜੀਆਂ ਜਿਹੜੀਆਂ ਚੀਜ਼ਾਂ ਮਾੜੀਆਂ ਨੇ ਸਾਨੂੰ ਛੱਡਣੀਆਂ ਚਾਹੀਦੀਆਂ ਨੇ ਅਤੇ ਜਿਹੜੇ ਵਧੀਆ ਵਧੀਆ ਚੀਜ਼ਾਂ ਨੇ ਅਪਣਾਉਣੀਆਂ ਚਾਹੀਦੀਆਂ ਨੇ। ਔਰ ਨਾ ਹੀ ਇਹਦੇ ਵਿੱਚ ਇਹ ਹੁੰਦਾ ਕਿ ਹਾਂਜੀ ਮੈਂ ਛੋਟੇ ਤੋਂ ਹੀ ਕਿਉਂ ਸਿੱਖਾਂ। ਅਗਰ ਸਾਨੂੰ ਲੱਗਦਾ ਕਿ ਇਹ ਚੀਜ਼ ਮੇਰੇ 'ਚ ਹੈ ਨਹੀਂ ਗੀ, ਮੈਂ ਖੁਦ ਬੜੀਆਂ ਚੀਜ਼ਾਂ ਸਿੱਖਦੀ ਹਾਂ, ਕਈ ਮੇਰੇ ਤੋਂ ਛੋਟੇ ਹੁੰਦੇ ਆ, ਮੈਨੂੰ ਲੱਗਦਾ ਕਿ ਇਹਨਾਂ ਦੇ ਵਿੱਚ ਇਹ ਕੁਆਲਿਟੀ ਬੜੀ ਵਧੀਆ, ਮੈਂ ਖੁਦ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਸਿੱਖਣ ਦੀ ਕਿ ਹਾਂ ਇਹ ਚੀਜ਼ ਮੈਨੂੰ ਆਪਣੀ ਲਾਈਫ ਦੇ ਵਿੱਚ ਜ਼ਰੂਰ ਅਪਣਾਉਣੀ ਚਾਹੀਦੀ ਹੈ। ਸੋ ਇਹੀ ਹੁੰਦਾ, ਇਹੀ ਲਾਈਫ ਆ। ਅਗਰ ਸਾਨੂੰ ਕਿਸੇ ਚੀਜ਼ ਦੇ ਸਿੱਖਣ ਨਾਲ ਫਾਇਦਾ ਹੋ ਰਿਹਾ ਤਾਂ ਡੈਫੀਨੇਟਲੀ ਸਾਨੂੰ ਸਿੱਖਣੀ ਚਾਹੀਦੀ ਹੈ। ਸੋ ਤੁਹਾਡੀ ਇਸ ਬਾਰੇ ਕੀ ਵਿਚਾਰ ਆ, ਆਪਣੇ ਰਾਏ ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ। ਸੋ ਮਿਲਦੇ ਹਾਂ ਫਿਰ ਕਿਸੇ ਹੋਰ ਟੋਪਿਕ ਦੇ ਵਿੱਚ ਜਲਦੀ।